ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅੱਜ ਮੋਗਾ ਦੇ ਪਿੰਡ ਘੱਲ ਕਲਾਂ ਵਿਖੇ ਤਿੰਨ ਘੰਟੇ ਲਈ ਰੇਲ ਰੋਕੋ ਅੰਦੋਲਨ ਸ਼ੁਰੂ ਕੀਤਾ ਗਿਆ। ਇੱਥੇ ਦਿਖਾਉਣਾ ਚਾਹੂੰਗਾ ਤਸਵੀਰਾਂ ਜਿਹੜੀਆਂ ਕੀ ਆ, ਜਿਹੜੇ ਕਿਸਾਨ ਆ ਜਿਹੜੇ ਆ ਰੇਲ ਰੋਕੋ ਅੰਦੋਲਨ ਸ਼ੁਰੂ ਕੀਤਾ ਗਿਆ ਤੇ ਦੂਰ ਦੂਰ ਤੱਕ ਜਿਹੜੇ ਕਿਸਾਨ ਆ ਜਿਹੜੇ ਰੇਲਾਂ ਰੋਕ ਕੇ ਉਹ ਰੇਲ ਟਰੈਕ ਦੇ ਉੱਪਰ ਬੈਠੇ ਆ, ਆਪਣੀ ਮੰਗਾਂ ਨੂੰ ਲੈ ਕੇ ਉਹਨਾਂ ਵੱਲੋਂ ਇਹ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇੱਥੇ ਆਗੂ ਵੀ ਪਹੁੰਚੇ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਕਿ ਕਿਹੜੀ ਮੰਗਾਂ ਜਿਹੜੀਆਂ ਉਹ ਹਜੇ ਤੱਕ ਨਹੀਂ ਮੰਨੀਆਂ ਗਈਆਂ, ਸਰਕਾਰ ਵੱਲੋਂ ਜਿਹੜੀ ਗੱਲਬਾਤ ਕੀਤੀ ਗਈ ਹੈ ਤੇ ਉਹ ਕਿਉਂ ਨਹੀਂ ਮੰਗ ਰਹੀ ਮੰਗਾਂ ਜਿਹੜੀ ਸਰਕਾਰ ਹੈ, ਤੇ ਉਹਨਾਂ ਦਾ ਕੀ ਕਹਿਣਾ ਹੈ। ਬਾਈ ਜੀ, ਅੱਜ ਜਿਹੜੀ ਆ ਰੇਲ ਰੋਕੋ ਅੰਦੋਲਨ ਸ਼ੁਰੂ ਕੀਤਾ ਗਿਆ, ਕੀ ਕਹਿਣਾ ਚਾਹੋਗੇ ਇਸ ਬਾਰੇ?
ਇਹ ਰੇਲ ਰੇਲ ਰੋਕੋ ਅੰਦੋਲਨ ਜਿਹੜੀਆਂ ਸਾਡੀਆਂ ਬੁਨਿਆਦੀ ਮੰਗਾਂ ਏ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਉਹਨਾਂ ਨੂੰ ਲੈ ਕੇ ਸਾਡੇ ਕਿਸਾਨ ਭਰਾ ਜਿਹੜੇ ਦਿੱਲੀ ਨੂੰ ਕੂਚ ਕੀਤਾ ਸੀ, ਜਿਨ੍ਹਾਂ ਨੂੰ ਰਸਤੇ ਦੇ ਵਿੱਚ ਵੱਡੀਆਂ ਰੋਕਾਂ ਲਾ ਕੇ ਇਸ ਤਰ੍ਹਾਂ ਰੋਕ ਲਿਆ ਗਿਆ ਜਿਵੇਂ ਕਿਸੇ ਬਾਹਰਲੇ ਮੁਲਕ ਦੇ ਉੱਤੋਂ ਆਪਣੇ ਹਿੰਦੁਸਤਾਨ ਦੇ ਵਿੱਚ ਕੋਈ ਅੱਤਵਾਦੀ ਹਮਲਾ ਕਰਨ ਆ ਰਹੇ ਹੋਣ, ਤੇ ਉਹਨਾਂ ਦੇ ਉੱਤੇ ਇਹੋ ਜਿਹਾ ਤਸ਼ੱਦਦ, ਇਹੋ ਜਿਹਾ ਜ਼ੁਲਮ ਢਾਇਆ ਜਾ ਰਿਹਾ। ਤੁਸੀਂ ਦੇਖਿਆ ਹੋਊਗਾ ਕਿ ਜਿਹੜੇ ਐਕਸਪਾਇਰੀ ਡੇਟ ਦੇ ਅੱਥਰੂ ਗੈਸ ਦੇ ਗੋਲੇ ਡਰੋਨਾਂ ਰਾਹੀਂ ਸਿੱਟੇ ਜਾ ਰਹੇ ਆ, ਇੱਕ ਨਾ ਪਲਾਸਟਿਕ ਦੀਆਂ ਗੋਲੀਆਂ ਦੇ ਕੇ ਉਹਨਾਂ ਦੇ ਉੱਤੇ ਗੋਲੀਆਂ ਦਾਗੀਆਂ ਜਾ ਰਹੀਆਂ। ਇਸ ਚੀਜ਼ ਦੀ ਨਿੰਦਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਕਰਦੀ ਆ, ਜਿਹਦੇ ਵਜੋਂ ਅੱਜ ਜਿਹੜਾ ਅਸੀਂ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਰੇਲ ਦਾ ਚੱਕਾ ਜਾਮ ਕੀਤਾ ਪੂਰੇ ਪੰਜਾਬ ਦੇ ਵਿੱਚ ਸੱਤ ਜਗ੍ਹਾ ਤੇ। ਇਹ ਉਹਨਾਂ ਦੀ ਹਮਾਇਤ ਦੇ ਵਿੱਚ ਤੇ ਮੋਦੀ ਹਕੂਮਤ ਦੇ ਵਿਰੋਧ ਦੇ ਵਿੱਚ ਅਸੀਂ ਆਪਦਾ, ਜਿਸ ਤਰ੍ਹਾਂ ਉਹਨਾਂ ਨੇ ਸਾਨੂੰ ਰੋਕਿਆ, ਉਸੇ ਤਰ੍ਹਾਂ ਅਸੀਂ ਸੈਂਟਰ ਗੌਰਮੈਂਟ ਦਾ ਜਿਹੜਾ ਰੇਲ ਮਹਿਕਮਾ, ਉਹਨਾਂ ਦੀਆਂ ਰੇਲਾਂ ਨੂੰ ਰੋਕ ਕੇ ਅਸੀਂ ਮੋਦੀ ਸਰਕਾਰ ਨੂੰ ਇੱਕ ਕਰਾਰਾ ਜਵਾਬ ਦਿੱਤਾ ਹੈ।
ਪਹਿਲਾਂ ਵੀ ਤੁਸੀਂ ਜਿਹੜੇ ਨਾਲ ਸੀਗੇ ਉਹਨਾਂ ਦੇ, ਤੁਸੀਂ ਉੱਥੇ ਨਾਲ ਦਿੱਲੀ ਨਹੀਂ ਗਏ ਤੇ ਇੱਥੇ ਹੀ ਕਿਉਂ ਰਹੇ ਤੇ ਇੱਥੇ ਬੈਠ ਕੇ ਅੰਦੋਲਨ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਦੇਖੋ, ਜਿਹੜਾ ਗੱਲ ਤੁਸੀਂ ਦਿੱਲੀ ਜਾਣ ਦੀ ਕੀਤੀ ਆ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਜਥੇਬੰਦੀਆਂ, ਉਹ ਸਾਡੇ ਭਰਾ ਜਿਹੜੇ ਅੱਜ ਦਿੱਲੀ ਪੰਜਾਬ ਦੇ ਬਾਰਡਰਾਂ ਤੇ ਜਿਨ੍ਹਾਂ ਨੂੰ ਡੱਕ ਲਿਆ ਜਾਂਦਾ ਏ, ਤਾਂ ਅਸੀਂ ਇੱਕ ਸੰਯੁਕਤ ਕਿਸਾਨ ਮੋਰਚੇ ਦੀਆਂ ਮੀਟਿੰਗਾਂ ਚੱਲ ਰਹੀਆਂ, ਕਿਤੇ ਨਾ ਕਿਤੇ ਜਿਹੜੇ ਵਿਚਾਰਕ ਮਤਭੇਦ ਹੁੰਦੇ ਆ ਅੱਡੋ ਅੱਡੀ ਜਥੇਬੰਦੀਆਂ ਦੇ, ਜਿਹਦੇ ਕਰਕੇ ਇਹ ਕਮੀ ਰਹੀ ਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਸੰਯੁਕਤ ਮੋਰਚੇ ਦੀਆਂ ਜਿਹੜੀਆਂ ਤੁਸੀਂ ਦੇਖਿਆ ਹੋ ਵੀ ਕੱਲ੍ਹ ਵੀ ਇੱਕ ਜਲੰਧਰ ਮੀਟਿੰਗ ਹੋਈ ਆ, ਉਹਨਾਂ ਮੀਟਿੰਗਾਂ ਵਜੋਂ ਇੱਕ ਸਿੱਟਾ ਨਿਕਲ ਕੇ ਆਊਗਾ, ਜਦੋਂ ਇੱਕ ਪ੍ਰੋਗਰਾਮ ਸੰਯੁਕਤ ਕਿਸਾਨ ਮੋਰਚੇ ਵੱਲੋਂ ਦਿੱਤਾ ਜਾਊਗਾ, ਬਹੁਤ ਜਲਦੀ ਉਹਨੂੰ ਅਸੀਂ ਲਾਗੂ ਕਰਾਂਗੇ।
ਕਿਹੜੀਆਂ ਮੇਨ ਮੰਗਾਂ ਕੀ ਹੈ ਤੁਹਾਡੀਆਂ?
ਮੇਨ ਮੰਗਾਂ ਜੀ ਸਾਡੀ ਐਮਐਸਪੀ ਤੇ ਗਰੰਟੀ ਕਾਨੂੰਨ ਆ ਜਿਹੜੀ ਕਿਸਾਨਾਂ ਤੇ ਮਜ਼ਦੂਰਾਂ ਦਾ, ਕਿਉਂਕਿ ਜਦੋਂ ਕਿਸਾਨ ਤੇ ਮਜ਼ਦੂਰ ਸਾਰੀ ਜ਼ਿੰਦਗੀ ਇਸ ਮੁਲਕ ਦਾ ਢਿੱਡ ਭਰਨ ਲਈ ਲਾ ਦਿੱਤਾ ਜਾਂਦਾ, ਤੇ ਉਹਦੇ ਲਈ ਇੱਕ ਪੈਨਸ਼ਨ ਕਾਨੂੰਨ ਬਣਨਾ ਚਾਹੀਦਾ, ਜਿਹਨੂੰ ਅਸੀਂ ਅਸੀਂ ਕਲਾਸ ਫੋਰ ਦਰਜੇ ਦੀ ਜਿਹੜੇ ਪੈਨਸ਼ਨ ਮੰਗਦੇ ਆ ਘੱਟੋ ਘੱਟ ਦਸ ਹਜ਼ਾਰ ਰੁਪਈਆ ਜਿਹੜੀ ਕਿਸਾਨਾਂ ਤੇ ਮਜ਼ਦੂਰਾਂ ਨੂੰ ਪੈਨਸ਼ਨ ਮਿਲਣੀ ਚਾਹੀਦੀ ਆ। ਜਿਹੜੇ ਸਾਡੇ ਕਿਸਾਨ ਮਜ਼ਦੂਰ ਦਰੜ ਕੇ ਲਖੀਮਪੁਰ ਖੀਰੀ ਦੇ ਵਿੱਚ ਸ਼ਹੀਦ ਕੀਤੇ ਗਏ, ਉਹ ਅਜੇ ਮਿਸ਼ਰਾ ਟੈਣੀ ਵਰਗਿਆਂ ਨੂੰ ਅਸੀਂ ਬਰਖਾਸਤ ਚਾਹੁੰਦੇ ਹਾਂ। ਤੇ ਹੋਰ ਵੀ ਸਾਡੀਆਂ ਜਿਵੇਂ ਬਿਜਲੀ ਬਿੱਲ ਵੀਹ ਸੌ ਵੀਹ, ਇਹਦੇ ਨਾਲ ਰਿਲੇਟਡ ਸਾਡੀਆਂ ਜਿਹੜੀਆਂ ਮੰਗਾਂ ਏ, ਉਹ ਬਹੁਤ ਸਾਰੀਆਂ ਮੰਗਾਂ ਏ ਜਿਨ੍ਹਾਂ ਨੂੰ ਲੈ ਕੇ ਅਸੀਂ ਇੱਕ ਪੀਸਫੁਲੀ ਸ਼ਾਂਤਮਈ ਤਰੀਕੇ ਨਾਲ ਅੰਦੋਲਨ ਕਰਨ ਸਾਡੇ ਕਿਸਾਨ ਭਰਾ ਦਿੱਲੀ ਗਏ ਸੀ।
ਦਿੱਲੀ ਜਾ ਰਹੇ ਸੀ, ਫਿਰ ਕਿਉਂ ਰੋਕਿਆ ਗਿਆ ਜੇ ਸ਼ਾਂਤਮਈ ਅੰਦੋਲਨ ਹੀ ਚੱਲਣਾ ਸੀ?
ਦੇਖੋ, ਇਹ ਤਾਂ ਮੋਦੀ ਹਕੂਮਤ ਨੂੰ ਪਤਾ ਏ ਕਿ ਜਿਹੜੀ ਹਕੂਮਤ ਨੂੰ ਇਹ ਲੱਗਦਾ ਏ ਕਿ ਜੇ ਕਿਸਾਨਾਂ ਨੇ ਦਿੱਲੀ ਦੇ ਵਿੱਚ ਫੇਰ ਆ ਕੇ ਕੋਈ ਧਰਨਾ ਮੁਜ਼ਾਹਰਾ ਕਰਤਾ ਤਾਂ ਜਿਹੜੀ ਸਾਡੀ ਸਰਕਾਰ ਆ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਇਲੈਕਸ਼ਨ ਆਉਣ ਵਾਲੇ ਆ, ਕਿਉਂਕਿ ਜਦੋਂ ਤੁਸੀਂ ਦੇਖਿਆ ਹੋਊਗਾ ਕਿ ਜਦੋਂ ਦਿੱਲੀ ਅੰਦੋਲਨ ਚੱਲਦਾ ਸੀ ਤਾਂ ਮੋਦੀ ਜਿਹੜੀ ਸਰਕਾਰ ਦਾ ਗ੍ਰਾਫ ਬਹੁਤ ਥੱਲੇ ਡਿੱਗ ਪਿਆ ਸੀ। ਇਸ ਕਰਕੇ ਉਹਨੂੰ ਆਪਦੀ ਇੱਜ਼ਤ ਤੇ ਆਪਦੀ ਜਿਹੜੀ ਮੁਲਕ ਦੇ ਉੱਤੇ ਰਾਜ ਕਰਨ ਦੀ ਲਾਲਸਾ ਏ, ਜਿਹਦੇ ਵਿੱਚੋਂ ਸਾਫ਼ ਝਲਕ ਰਹੀ ਆ, ਜਿਹੜੀ ਇੱਕ ਸ਼ਾਂਤੀਮਈ ਤਰੀਕੇ ਨਾਲ ਅੰਦੋਲਨ ਕਰਨ ਲੋਕਾਂ ਨਾਲ ਜ਼ੁਲਮ ਕਰ ਰਹੀ ਆ, ਧੱਕਾ ਕਰ ਰਹੀ ਆ, ਜਿਹੜੀ ਲੋਕਾਂ ਲਈ ਹੱਕ ਸੱਚ ਦੀ ਆਵਾਜ਼ ਆ ਉਹਨੂੰ ਜ਼ਬਰਦਸਤੀ ਦਬਾ ਰਹੀ ਆ। ਆਉਣ ਵਾਲੇ ਸਮੇਂ ਦੇ ਵਿੱਚ ਲੋਕ ਇਸ ਮੋਦੀ ਸਰਕਾਰ ਨੂੰ ਵੋਟਾਂ ਦੇ ਜ਼ਰੀਏ ਇੱਕ ਕਰਾਰਾ ਜਵਾਬ ਦੇਣਗੇ, ਕਿਉਂਕਿ ਆ ਜਿਹੜਾ ਦਰਦ ਤੁਸੀਂ ਦੇਖ ਰਹੇ ਹੋ ਪੰਜਾਬ ਦੇ ਕਿਸਾਨਾਂ ਨਾਲ ਕੀਤਾ ਧੱਕਾ, ਉਹ ਤੁਸੀਂ ਟੀਵੀਆਂ ਤੇ ਚੈਨਲਾਂ ਤੇ ਦੇਖ ਰਹੇ ਹੋ, ਜਿਹਦੇ ਲਈ ਪੂਰਾ ਵਰਲਡ ਜਿੱਥੇ ਵੀ ਸਾਡੇ ਕਿਤੇ ਹਿੰਦੁਸਤਾਨੀ ਬੈਠੇ ਆ ਉਹ ਇਹਦੀ ਨਿੰਦਿਆ ਕਰ ਰਹੇ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਪੰਜਾਬ ਵੱਲੋਂ ਜਿਵੇਂ ਪਹਿਲਾਂ ਕਿਸਾਨੀ ਸੰਘਰਸ਼ ਦੇ ਲਈ ਸਾਰਾ ਪੰਜਾਬ ਇਕਜੁੱਟ ਹੋ ਕੇ ਚੱਲਿਆ ਸੀ, ਇਸੇ ਤਰ੍ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਸਾਰਾ ਪੰਜਾਬ ਇਕੱਠਾ ਹੋ ਕੇ ਇੱਕ ਵੱਡਾ ਅੰਦੋਲਨ ਦਾ ਰੂਪ ਧਾਰਨ ਕਰੂਗਾ ਜੀ।
ਇਹ ਸੀ ਕਿਸਾਨ ਆਗੂ ਜਿਨ੍ਹਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਵੱਲੋਂ ਸੰਘਰਸ਼ ਹੋਰ ਵੀ ਤੇਜ਼ ਕੀਤਾ ਜਾਵੇਗਾ। ਇੱਥੇ ਹੋਰ ਵੀ ਕਿਸਾਨ ਆਗੂ ਹੈਗੇ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ, ਉਹਨਾਂ ਦਾ ਕੀ ਕਹਿਣਾ ਹੈ। ਬਾਈ ਜੀ, ਜਿਹੜੇ ਅੱਜ ਰੇਲ ਰੋਕੋ ਅੰਦੋਲਨ ਸ਼ੁਰੂ ਕੀਤਾ ਗਿਆ ਹੈ, ਕੀ ਕਹਿਣਾ ਚਾਹੋਗੇ ਇਸ ਬਾਰੇ?
ਹਾਂਜੀ, ਇਹਦਾ ਕਹਿਣਾ ਇਹ ਹੈ ਜੀ, ਜਮਹੂਰੀਅਤ ਹੱਕ ਆ ਸਾਡਾ ਮੰਗਾਂ ਵੀ ਮੰਨਣ ਦਾ ਤੇ ਸੰਘਰਸ਼ ਵੀ ਕਰਨ ਦਾ। ਜਿਵੇਂ ਬਾਹਰਲੇ ਪਾਸੇ ਯੂਰਪੀਅਨ ਹੋਰ ਬਹੁਤ ਮੁਲਕ ਕਰ ਰਹੇ ਆ, ਉਹਨਾਂ ਨੇ ਇੱਕ ਦਿਨ ਹੀ ਰਾਜਧਾਨੀ ਘੇਰੀ ਆ ਤੇ ਟਰੈਕਟਰ ਲਿਆ ਕੇ ਰਾਜਧਾਨੀ ਦੇ ਵਿੱਚ ਖੜੇ ਕਰਤੇ ਆ, ਤੇ ਉਹਨਾਂ ਨੇ ਜਿਹੜੀ ਡੀਜ਼ਲ ਤੇ ਸਬਸਿਡੀ ਆ ਉਹ ਇੱਕ ਦਿਨ 'ਚ ਹੀ ਕਟੌਤੀ ਕਰਤੀ। ਅਸੀਂ ਦੇਖੋ ਦੋ ਹਜ਼ਾਰ ਉੱਨੀ ਤੋਂ ਲੈ ਕੇ ਫਿਰ ਵੀਹ 'ਚ ਮੰਗਾਂ ਮੰਨ ਕੇ ਵੀ ਨਹੀਂ ਲਾਗੂ ਕਰਦੇ, ਕਮੇਟੀ ਬਣਾ ਦਿੰਦੇ ਆ। ਅਸੀਂ ਕਮੇਟੀ ਨੂੰ ਇਹ ਕਹਿੰਦੇ ਆ ਵੀ ਕਮੇਟੀ ਬਣਾ ਦਿਓ ਤੇ ਮਿੱਟੀ ਪਾ ਦਿਓ। ਇਹ ਮਿੱਟੀ ਪਾਉਣੀ ਚਾਹੁੰਦੇ ਆ ਜਿੰਨੇ ਵੀ।
ਮੀਟਿੰਗ ਵੀ ਕਈ ਵਾਰੀ ਹੋਈ ਹੈ ਕਿਸਾਨਾਂ ਨਾਲ ਤੇ ਗੱਲਬਾਤ ਸਿਰੇ ਚੜ੍ਹੀ ਨਹੀਂ ਪੂਰੀ।
ਦੇਖੋ ਜੀ, ਜਿਹੜੀ ਸਰਕਾਰ ਆ ਉਹ ਇੱਕ ਕਦਮ ਅੱਗੇ ਨੂੰ ਆਉਂਦੀ ਹੋਈ ਨਹੀਂ। ਸਾਨੂੰ ਉਹ ਇਲਜ਼ਾਮ ਲਾਉਂਦੇ ਆ ਅਨੁਰਾਗ ਠਾਕੁਰ, ਜਿਹੜੇ ਕਿ ਹਿਮਾਚਲ ਤੋਂ ਮੰਤਰੀ ਆਉਂਦੇ ਆ, ਵੀ ਕਿਸਾਨ ਅਗਲੀ ਵਾਰੀ ਮੰਗ ਵੱਧ ਲੈ ਆਉਂਦੇ ਆ। ਅਸੀਂ ਮੰਗ ਕੀ ਕਰੀਏ?
ਮੰਗਾਂ ਉਹੀ ਰਹਿ ਰਹੀਆਂ ਪੁਰਾਣੀਆਂ ਹੀ ਜਿਹੜੀਆਂ।
ਪੁਰਾਣੀਆਂ ਮੰਗਾਂ ਸਟੈਂਡ ਕਰਦੇ ਆ। ਜਿਵੇਂ ਤੇਰਾਂ ਤਰੀਕ ਤੋਂ ਲੈ ਕੇ ਸਾਡੇ ਤੇ ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਆ, ਜਿਹੜੇ ਸਾਡੇ ਉੱਥੇ ਬੰਨਾਂ ਦਾ ਨੁਕਸਾਨ ਹੋ ਗਿਆ, ਸਾਡੇ ਜਵਾਨਾਂ ਦਾ ਕਿਸਾਨ ਹੋ ਗਿਆ ਨੁਕਸਾਨ ਹੋ ਗਿਆ, ਜਿਹੜੇ ਹਸਪਤਾਲਾਂ 'ਚ ਬੈਠੇ ਆ, ਕੀ ਗੱਲ ਉਹਨਾਂ ਵਾਸਤੇ ਅਸੀਂ ਸਰਕਾਰ ਤੋਂ ਕੁਝ ਮੰਗੀਏ ਨਾ? ਉਹ ਸਰਕਾਰ ਦੀ ਨਲਾਇਕੀ ਆ। ਹਾਈਵੇ ਦੇ ਕਿੰਨੇ ਕਾਨੂੰਨ ਆ, ਹਾਈਵੇ ਕੋਈ ਨਹੀਂ ਰੋਕ ਸਕਦਾ। ਸਰਕਾਰ ਹਾਈਵੇ ਰੋਕੀ ਬੈਠੀ ਹੈ, ਕਿੰਨੇ ਬੈਰੀਗੇਟ ਲਾਤੇ।
ਇੱਕ ਪਾਸੇ ਟੂਲ ਟੈਕਸ ਲਾਏ ਵੇ ਆ, ਜਿਹੜਾ ਬੰਦਾ ਜੰਮੂ ਤੋਂ ਚੱਲਿਆ ਦਿੱਲੀ ਜਾਣਾ, ਉਹਨੇ ਕਿੰਨੇ ਟੂਲ ਟੈਕਸ ਦਿੱਤੇ ਆ? ਉਹਦੀ ਕੀ ਗਲਤੀ ਆ ਵੀ ਉਹਨੂੰ ਰਾਹ 'ਚ ਹੋਰ ਡੀਜ਼ਲ ਵੱਧ ਫੂਕਣਾ ਪਵੇ? ਉਹਦੇ ਵਾਸਤੇ ਤਾਂ ਰਸਤਾ ਦਓਗੇ ਨਾ, ਉਹ ਤੋਂ ਤੁਸੀਂ ਟੂਲ ਟੈਕਸ ਵੀ ਲੈ ਲਿਆ, ਉਹਨੂੰ ਰਸਤਾ ਵੀ ਨਹੀਂ ਦਿੱਤਾ।
ਤੇ ਅੰਦੋਲਨ ਕਰਕੇ ਤੁਸੀਂ ਵੀ ਰਸਤਾ ਰੋਕਦੇ ਹੀ ਹੋ?
ਅਸੀਂ ਰਸਤਾ ਨਹੀਂ ਰੋਕਦੇ, ਸਾਨੂੰ ਸਰਕਾਰ ਮਜਬੂਰ ਕਰਦੀ ਆ। ਫੋਰ ਲਾਈਨ ਲੇਅਰ ਆ, ਅਸੀਂ ਤਾਂ ਇੱਕ ਰੋਕੀ ਆ, ਤਿੰਨ ਚੱਲ ਰਹੀਆਂ, ਉੱਥੋਂ ਦੀ ਲੰਘੀ ਜਾਣ। ਅਸੀਂ ਨਹੀਂ ਰਸਤਾ ਰੋਕਿਆ, ਸਰਕਾਰ ਸਾਨੂੰ ਮਜਬੂਰ ਕਰ ਰਹੀ ਆ ਵੀ ਤੁਸੀਂ ਰਸਤਾ ਰੋਕੋ।
ਮੁੱਖ ਮੰਗਾਂ ਕੀ ਹੈ?
ਮੁੱਖ ਮੰਗਾਂ ਐਮਐਸਪੀ ਤੇ ਆਪਣਾ ਜਿਹੜਾ ਖਰੀਦ ਦੀ ਗਰੰਟੀ। ਜਿਹੜਾ ਇਹ ਪਤਾ ਕੀ ਕਹਿੰਦੇ ਆ, ਕੁਛ ਬੁੱਧੀਜੀਵੀ ਸਰਕਾਰ ਨੂੰ ਗਲਤ ਸਲਾਹ ਦਿੰਦੇ ਆ, ਇਹ ਤਾਂ ਜੀ ਪਝੱਤਰ ਹਜ਼ਾਰ ਕਰੋੜ ਦੀ ਅਮਾਉਂਟ ਚਾਹੀਦੀ ਆ ਵੀ ਜਿਹੜੀ ਖਰੀਦੀ ਜਾਊਗੀ ਕਿਸਾਨਾਂ ਦੀ ਫਸਲ। ਸਾਰੀ ਤਾਂ ਨਹੀਂ ਸਰਕਾਰ ਖਰੀਦਦੀ, ਕਾਰਪੋਰੇਟ ਘਰਾਣੇ ਕਿੰਨੀ ਖਰੀਦਦੇ ਆ? ਮੁੱਖ ਮੰਤਰੀ ਨੇ ਕਿਹਾ ਸੀਗਾ, ਜਦੋਂ ਇਹ ਮੁੱਖ ਮੰਤਰੀ ਜੁਮਲੇਬਾਜ਼ ਮੁੱਖ ਮੰਤਰੀ ਬਣਿਆ, ਇਹਨੇ ਕਿਹਾ ਸੀ ਮੂੰਗੀ ਖਰੀਦਾਂਗੇ। ਖਰੀਦੀ ਸਾਡੀ ਮੂੰਗੀ? ਦਿੱਤਾ ਐਮਐਸਪੀ? ਹਜੇ ਤੱਕ ਸਾਡੇ ਕਿਸਾਨ ਜੇ ਫਾਰਮ ਲਈ ਬੈਠੇ ਆ।
ਅੱਜ ਵੀ ਜਿਹੜੀ ਜਿੱਥੇ ਕੇਂਦਰ ਸਰਕਾਰ ਨਾਲ ਸ਼ਾਮ ਨੂੰ ਮੀਟਿੰਗ ਹੈ, ਤੁਹਾਨੂੰ ਲੱਗਦਾ ਕਿ ਜਿਹੜੀ ਮੀਟਿੰਗ ਤੇ ਮੰਗਾਂ ਮੰਨੀਆਂ ਜਾਣਗੀਆਂ ਤੁਹਾਡੀਆਂ?
ਅਸੀਂ ਤਾਂ welcome ਕਰਦੇ ਹਾਂ ਵੀ ਸਰਕਾਰ ਸਾਡੀਆਂ ਮੰਗਾਂ ਮੰਨ ਲੇ। ਸਾਡਾ ਕੋਈ ਦਿਮਾਗ ਖਰਾਬ ਆ ਵੀ ਅਸੀਂ ਹਜ਼ਾਰਾਂ ਲੀਟਰ ਡੀਜ਼ਲ ਫੂਕ ਕੇ ਸ਼ੰਭੂ ਤੇ ਜਾਈਏ, ਖਨੌਰੀ ਤੇ ਜਾਈਏ? ਇਹੀ ਸਰਕਾਰ, ਜਿਵੇਂ ਬਾਹਰਲੀਆਂ ਸਰਕਾਰਾਂ ਤੁਹਾਨੂੰ ਐਗਜ਼ਾਮਪਲ ਦੇ ਚੁੱਕੇ ਆ, ਤੁਹਾਨੂੰ ਸਾਡੇ ਨਾਲੋਂ ਜ਼ਿਆਦਾ ਪਤਾ ਵੀ ਉਹ ਇੱਕ ਦਿਨ ਦੇ ਪ੍ਰੋਟੈਕਸ਼ਨ ਨਾਲ ਹੀ ਇੰਨੀਆਂ ਚੀਜ਼ਾਂ ਮੰਨ ਲਈਆਂ। ਹੁਣ ਜਿਹੜੇ ਸਾਡੇ ਬੱਚੇ ਦਾ ਮੂੰਹ ਸੜ ਗਿਆ, ਮੰਨ ਲਓ ਉਹ ਅਨਮੈਰਿਡ ਆ, ਉਹਨੂੰ ਕੋਈ ਵਿਆਹ ਯੋਗ ਹੈਗਾ ਉਹ?
ਮੋਗੇ ਦਾ ਵੀ ਕਿਹੜਾ ਨੌਜਵਾਨ ਬੱਚਾ ਜਿਹੜਾ ਜ਼ਖਮੀ ਹੋਇਆ ਉੱਥੇ?
ਹਜੇ ਤੱਕ ਡੇਟੇ ਨਹੀਂ ਆਏ, ਜਿੱਦਣ ਡੇਟੇ ਆ ਗਏ ਉਹ ਦੱਸੇ ਜਾਣੇ ਆ।
ਜੇ ਰਣਨੀਤੀ ਜਿਹੜੇ ਮੰਗਾਂ ਨਹੀਂ ਮੰਨੀਆਂ, ਰਣਨੀਤੀ ਕੀ ਰਹੂਗੀ ਤੁਹਾਡੀ?
ਰਣਨੀਤੀ ਜਿੱਥੋਂ ਰਾਜਨੀਤਿਕ ਜਿਹੜਾ ਹੈਗਾ ਸਾਡਾ ਸੰਯੁਕਤ ਮੋਰਚਾ, ਉਹ ਅਗਵਾਈ ਕਰ ਰਿਹਾ ਵਾ, ਉਹਨਾਂ ਦੀ ਅਗਵਾਈ ਦੇ ਮਗਰ ਅਸੀਂ ਚੱਲ ਰਹੇ ਹਾਂ। ਉਹਦੇ ਮੁਤਾਬਕ ਹੀ ਅੱਜ ਉਹਨਾਂ ਤੇ ਕੱਲ ਤੋਂ, ਪਰਸੋਂ ਤੋਂ, ਤੇਰਾਂ ਤੋਂ ਹੀ ਵੈਸੇ ਤਾਂ ਦਸਜਤ ਹੋ ਰਿਹਾ, ਉਹਦੇ ਮੁਤਾਬਕ ਹੀ ਅੱਜ ਭਾਰਤੀ ਕਿਸਾਨ ਯੂਨੀਅਨ ਬੀਕੇਯੂ ਉਗਰਾਹਾਂ ਤੇ ਡਕੌਂਦਾ ਜਥੇਬੰਦੀ ਨੇ ਗਿਆਰਾਂ ਤੋਂ ਤਿੰਨ ਵਜੇ ਤੱਕ ਰੇਲਾਂ ਜਾਮ ਕੀਤੀਆਂ। ਸਾਨੂੰ ਉਹਨਾਂ ਦਾ ਦਰਦ ਆ, ਸਾਡੇ ਉਹ ਭਰਾ। ਕਿਸੇ ਤੇ ਵੀ ਪੰਜਾਬੀ ਤੁਹਾਨੂੰ ਪਤਾ ਹੀ ਆ, ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਸਾਢੇ ਤਿੰਨ ਸੌ ਸਾਲ ਤੋਂ ਪਹਿਲਾਂ ਤੋਂ ਲੈ ਕੇ ਅਸੀਂ ਕਿਵੇਂ ਇੱਕ ਦੂਜੇ ਦੇ ਹਮਦਰਦ ਹਾਂ, ਐਵੇਂ ਐਵੇਂ ਹੀ ਰਵਾਂਗੇ। ਜੇ ਉਹਨਾਂ ਨੇ ਗਾਂਹ ਬਾਜ ਮਾਰੀ, ਸਾਡੇ ਸੀਨੀਅਰ ਆਗੂ ਜੋ ਫੈਸਲਾ ਕਰਨਗੇ ਉਹਦੇ ਮੁਤਾਬਕ ਆ। ਜਿਵੇਂ ਅੱਜ ਐਮਰਜੈਂਸੀ ਕਾਲ ਦੇ ਵਿੱਚ ਦੇਖੋ ਤੁਸੀਂ, ਕੱਲ ਸਾਨੂੰ ਚਾਰ ਵਜੇ ਸੁਨੇਹਾ ਮਿਲਿਆ, ਅੱਜ ਦੇਖੋ ਗਿਣਤੀ ਦੇ ਵਿੱਚ ਇੱਥੇ ਆਏ ਆ ਘੱਲ ਕਲਾਂ। ਅੱਜ ਸੱਤ ਜਗ੍ਹਾ ਪੰਜਾਬ ਦੇ ਵਿੱਚ ਰੇਲ ਰੋਕੋ ਪ੍ਰੋਗਰਾਮ ਅਸੀਂ ਲਾਗੂ ਕੀਤੇ ਆ। ਜਾਣੀ ਜਿਹੜਾ ਵੀ ਪੰਜਾਬ ਦਾ ਦਰਦੀ ਆ, ਉਹ ਜਿੰਨੀ ਜੋਗਾ ਉੱਥੇ ਪ੍ਰੋਟੈਕਸ ਕਰੂਗਾ। ਉਹ ਸਰਕਾਰ ਤੋਂ ਡਰਨ ਜੋਗਾ ਨਹੀਂ, ਨਾ ਮੋਦੀ ਤੋਂ, ਨਾ ਖੱਟਰ ਤੋਂ, ਨਾ ਜੁਮਲੇਬਾਜ਼ ਤੋਂ। ਜੁਮਲੇਬਾਜ਼ ਤੋਂ ਤਾਂ ਸਾਨੂੰ ਕੋਈ ਆਸ ਹੀ ਨਹੀਂ ਗੀ।
ਇਹ ਸੀ ਵੱਖ-ਵੱਖ ਕਿਸਾਨ ਆਗੂ ਜਿਨ੍ਹਾਂ ਦਾ ਕਹਿਣਾ ਹੈ ਕਿ ਆਉਣ ਵਾਲੀ ਰਣਨੀਤੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜੀ ਵੀ ਤੈਅ ਕੀਤੀ ਜਾਊਗੀ, ਉਸ ਨੂੰ ਦੇਖਦੇ ਹੋਏ ਉਹਨਾਂ ਵੱਲੋਂ ਰਣਨੀਤੀ ਜਿਹੜੀ ਹੈ ਅਪਣਾਈ ਜਾਊਗੀ। ਦਾ jagbani ਟੀਮ ਲਈ ਮੋਗਾ ਤੋਂ ਕਸ਼ੀ ਸਿੰਗਲਾ ਦੀ ਰਿਪੋਰਟ।